ਅੰਦਰ ਵੜਦੀ ਏ ਬਾਬੋ, ਲੀਲਾ ਕਰਦੀ ਏ ਬਾਬੋ, ਅੰਦਰ ਵੜਦੇ ਨਾ ਖੜਕਾ, ਲੋਹੜੀ ਸਾਡੇ ਹੱਥ ਫੜਾ, ਲੋਹੜੀ ਲੈਣੀ ਏ ਬਾਬੋ, ਲੋਹੜੀ ਲੈਣੀ ਏ ਬਾਬੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਸਲੋਨੀ ਹੈ। ਅੱਜ ਇੱਥੇ ਸਰਬ ਨੌਜਵਾਨ ਸੰਸਥਾ ਦੇ ਸਭਾ ਦੇ ਸਾਰੇ ਮੈਂਬਰ ਤੇ ਅਸੀਂ ਇੱਥੇ ਇਕੱਠੇ ਹੋਏ ਆ ਲੋਹੜੀ ਮਨਾਉਣ ਲਈ, ਧੀਆਂ ਦੀ ਲੋਹੜੀ ਪਾਉਣ ਲਈ। ਇੱਥੇ ਅਸੀਂ ਨੇਤਰਹੀਣ ਆਸ਼ਰਮ ਸਪਰੋੜ ਵਿਖੇ ਇਕੱਠੇ ਹੋਏ ਆ, ਜਿੱਥੇ ਕਿ ਅੱਜ ਅਸੀਂ ਧੀਆਂ ਦੀ ਲੋਹੜੀ ਪਾਵਾਂਗੇ।
ਜਿੱਦਾਂ ਮਤਲਬ ਕਿ ਜਿਹੜੀ ਸੰਸਥਾ ਵਾ ਇਹ, ਮਤਲਬ ਕਿ ਜਿੱਦਾਂ ਇਹ ਉਪਰਾਲੇ ਹਰ ਸਾਲ ਕਰਦੇ ਆ, ਹੋਰ ਵੀ ਪ੍ਰੋਗਰਾਮ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਜਿੱਦਾਂ ਕਿ ਸਰਬ ਨੌਜਵਾਨ ਸਭਾ ਸਾਰਿਆਂ ਨੂੰ ਪਤਾ ਹੀ ਆ ਤੇ ਬਹੁਤ ਵਧੀਆ ਉਪਰਾਲੇ ਕਰਦੇ ਆ ਧੀਆਂ ਦੇ ਨਾਲ ਇਹ ਸੰਸਥਾ ਜ਼ਿਆਦਾ ਜੁੜੀ ਹੋਈ ਆ। ਹਰ ਸਾਲ ਇਹ ਸੰਸਥਾ ਧੀਆਂ ਦੇ ਵਿਆਹ ਵੀ ਕਰਾਉਂਦੀ ਆ ਤੇ ਹੁਣ ਜਿੱਦਾਂ ਅੱਜ ਧੀਆਂ ਦੀ ਲੋਹੜੀ ਵੀ ਪਾਉਣ ਲੱਗੇ ਆ ਤੇ ਧੀਆਂ ਦੇ ਵੋਕੇਸ਼ਨਲ ਸੈਂਟਰ ਵੀ ਚਲਾਏ ਜਾਂਦੇ ਆ, ਜਿਨ੍ਹਾਂ ਵਿੱਚ ਇਹ ਸਿਲਾਈ ਸਿਖਾਉਂਦੇ ਆ, ਬਿਊਟੀਸ਼ਨ ਦਾ ਕੋਰਸ ਆ, ਕੰਪਿਊਟਰ ਦਾ ਕੋਰਸ ਆ। ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਸਰਬ ਨੌਜਵਾਨ ਸਭਾ ਦੇ ਨਾਲ ਰਲ ਕੇ ਸਾਨੂੰ ਵੀ ਇਹ ਕੰਮ ਅੱਗੇ ਵਧਾਉਣੇ ਚਾਹੀਦੇ ਹਨ, ਇਹਨਾਂ ਨਾਲ ਹੈਲਪ ਕਰਾਉਣੀ ਚਾਹੀਦੀ।
ਗੁੱਡ ਨੇਮ ਕੀ ਹੈ ਜੀ ਆਪਣਾ?
ਸਲੋਨੀ।
ਇੱਥੇ ਧੀਆਂ ਦੀ ਲੋਹੜੀ ਮਨਾਉਣ ਆ ਰਹੇ ਹਾਂ ਤੇ ਸਪਰੋੜ ਵਿਖੇ ਨੇਤਰਹੀਣ ਆਸ਼ਰਮ, ਤੇ ਇਹਨਾਂ ਦੇ ਨਾਲ ਅਸੀਂ ਧੀਆਂ ਦੀ ਲੋਹੜੀ ਮਨਾਵਾਂਗੇ। ਤੇ ਇਹ ਸਰਬ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਵੱਲੋਂ ਮਨਾਈ ਜਾ ਰਹੀ ਹੈ। ਤੇ ਇਹ ਬਹੁਤ ਸਾਰੇ ਉਪਰਾਲੇ ਕਰਦੀ ਆ, ਜਿਵੇਂ ਕਿ ਵੋਕੇਸ਼ਨਲ ਸੈਂਟਰ ਖੋਲ੍ਹੇ ਹਨ, ਇਹ ਬੁਟੀਕ ਦਾ, ਕੰਪਿਊਟਰ ਕੋਰਸ ਆਦਿ ਕਰਵਾਉਂਦੇ ਹਨ ਤੇ ਨਾਲ ਨਾਲ ਹਰ ਸਾਲ ਵਿਆਹ ਵੀ ਕੀਤੇ ਜਾਂਦੇ ਹਨ ਧੀਆਂ ਦੇ। ਤੇ ਅਸੀਂ ਇਹੀ ਸਾਰਿਆਂ ਨੂੰ ਕਹਾਂਗੇ ਕਿ ਸਾਰੇ ਰਲ ਮਿਲ ਕੇ ਹੋਰ ਵੀ ਬਹੁਤ ਸਾਰੇ ਉਪਰਾਲੇ ਕਰਨ।
ਬਿਰਧ ਆਸ਼ਰਮ ਸਪਰੋੜ ਵਿਖੇ ਅਸੀਂ ਅੱਜ ਸਾਰੇ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਇਹ ਬੜਾ ਉਪਰਾਲਾ ਸਰਕਾਰ ਕਰਦੀ ਹੈ। ਇਹਦੇ ਨਾਲ ਇਹ ਸਮਾਜ ਵਿੱਚ ਅਸੀਂ ਦੱਸਾਂਗੇ ਕਿ ਮੁੰਡੇ ਅਤੇ ਕੁੜੀਆਂ ਵਿੱਚ ਕੋਈ ਫਰਕ ਨਹੀਂ। ਅਸੀਂ ਸਾਰਿਆਂ ਨੂੰ ਇਹ ਜਾਣਕਾਰੀ ਦੇਣੀ ਚਾਹੁੰਦੇ ਹਾਂ, ਮੁੰਡੇ ਅਤੇ ਕੁੜੀਆਂ 'ਚ ਕੋਈ, ਹਰ ਸਾਲ ਕੁੜੀਆਂ ਦੀ ਘਰ ਘਰ ਵੀ ਲੋਹੜੀ ਪਾਉਣੀ ਚਾਹੀਦੀ ਹੈ ਅਤੇ ਕੁੜੀਆਂ ਮੁੰਡਿਆਂ ਵਿੱਚ ਵਿਤਕਰਾ ਖਤਮ ਕੀਤਾ ਜਾਵੇ।
ਹਾਂਜੀ, ਅੱਜ ਦਾ ਦਿਨ ਇੱਥੇ ਨੇਤਰਹੀਣ ਆਸ਼ਰਮ ਸਪਰੋੜ ਵਿਖੇ ਅਸੀਂ ਆਏ ਹਾਂ। ਸਾਰੇ ਆਂਗਣਵਾੜੀ ਵਰਕਰ, ਸਾਰੀਆਂ ਹੋਰ ਮੇਰੀਆਂ ਬੇਟੀਆਂ ਸਾਰੀਆਂ ਜੋ ਕਾਲਜ ਵਿੱਚ ਪੜ੍ਹਦੀਆਂ, ਰਲ ਮਿਲ ਕੇ ਸਾਰੇ ਅੱਜ ਅਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ, ਬੇਟੀਆਂ ਦੀ ਲੋਹੜੀ। ਇੱਥੇ ਅੱਜ ਬੇਟੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਨੌਜਵਾਨ ਸਭਾ ਵੱਲੋਂ ਬਹੁਤ ਵਧੀਆ ਉਪਰਾਲਾ ਕਰ ਰਹੇ ਹਨ। ਹਰ ਸਾਲ ਇਸੇ ਤਰ੍ਹਾਂ ਹੀ ਲੋਹੜੀ ਪਾਈ ਜਾਂਦੀ ਹੈ, ਕੱਪੜੇ ਵੰਡੇ ਜਾਂਦੇ ਆ, ਸਾਰਾ ਹੋਰ ਮਠਿਆਈ ਵਗੈਰਾ ਵੀ ਦਿੱਤੀ ਜਾਂਦੀ ਹੈ ਤੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਬੇਟੀਆਂ ਦੀ ਲੋਹੜੀ ਅਸੀਂ ਮਨਾਉਂਦੇ ਹਾਂ ਰਲ ਮਿਲ ਕੇ, ਗਾ ਕੇ ਵੀ, ਨੱਚ ਕੇ ਵੀ। ਇਹ ਲੋਹੜੀ ਸਭ ਲਈ ਵਧੀਆ ਤਰੀਕੇ ਨਾਲ ਇਸੇ ਤਰ੍ਹਾਂ ਹੀ ਹਰ ਸਾਲ ਮਨਾਉਂਦੇ ਰਹੀਏ।
ਸੁਸਾਇਟੀ ਵੱਲੋਂ ਜਿਹੜੀ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਬਹੁਤ ਹੀ ਹਾਰਟ ਵਾਰਮਿੰਗ ਪਰਫਾਰਮੈਂਸਸ ਤੇ ਬਹੁਤ ਅੱਛਾ ਇਵੈਂਟ ਆਰਗੇਨਾਈਜ਼ ਕੀਤਾ ਸੁਖਵਿੰਦਰ ਭਾਈ ਸਾਹਿਬ ਨੇ। ਮੇਰੇ ਚੰਗੇ ਦੋਸਤ ਵੀ ਨੇ, ਮੇਰੇ ਕੁਲੀਗਸ ਮੇਰੇ ਨਾਲ ਨੇ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਬਹੁਤ ਟੱਚਿੰਗ ਪਰਫਾਰਮੈਂਸ ਸੀਗੀਆਂ, ਗਿੱਧੇ ਦੀ ਬਹੁਤ ਅੱਛੀ ਪਰਫਾਰਮੈਂਸ ਸੀ ਤੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਲੋਹੜੀ ਦੀਆਂ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਬਿਰਧ ਆਸ਼ਰਮ, ਗੁਰੂ ਨਾਨਕ ਬਿਰਧ ਆਸ਼ਰਮ, ਨੇਤਰਹੀਣ ਆਸ਼ਰਮ ਜਿਹੜਾ ਸਪਰੋੜ ਦੇ ਵਿੱਚ ਹੈਗਾ, ਉੱਥੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ। ਔਰ ਜਿੱਥੇ ਸਮੇਂ-ਸਮੇਂ ਅਨੁਸਾਰ ਸਰਬ ਨੌਜਵਾਨ ਸਭਾ ਉਪਰਾਲੇ ਕਰਕੇ ਬੱਚਿਆਂ ਨੂੰ ਸਿਖਲਾਈ ਦੇ ਰਹੀ ਆ, ਬੱਚਿਆਂ ਨੂੰ ਕੰਪਿਊਟਰ ਸਿਖਾ ਰਹੀ ਆ, ਧੀਆਂ ਦੇ ਵਿਆਹ ਕਰ ਰਹੀ ਆ, ਜਿੱਥੇ ਹੋਰ ਉਪਰਾਲੇ ਕਰਦੀ, ਉਹਦੇ ਨਾਲ ਨਾਲ ਅੱਜ ਧੀਆਂ ਦੀ ਲੋਹੜੀ ਜਿਹੜੀ ਆ ਉਹ ਪਾ ਰਹੀ ਆ। ਜਿੱਥੇ ਸਮਾਜ ਦੇ ਅੰਦਰ ਧੀਆਂ ਨੂੰ ਬਰਾਬਰ ਸਤਿਕਾਰ ਦੇਣ ਦੀ ਲੋੜ ਆ, ਉੱਥੇ ਹੀ ਸਰਬ ਨੌਜਵਾਨ ਸਭਾ ਨੇ ਇਹ ਉਪਰਾਲਾ ਕਰਕੇ ਧੀਆਂ ਨੂੰ ਬਹੁਤ ਵੱਡਾ ਮਾਣ ਪ੍ਰਾਪਤ ਦਿੱਤਾ ਵਾ ਔਰ ਆਸ਼ੀਰਵਾਦ ਦੇ ਰਹੇ ਆ। ਔਰ ਸਾਰੇ ਹੀ ਸਮਾਜ ਨੂੰ ਬੇਨਤੀ ਕਰਦਾ ਕਿ ਅਜਿਹੇ ਉਪਰਾਲੇ, ਜਿੱਥੇ ਧੀਆਂ ਦੀ ਲੋਹੜੀ ਪਹਿਲਾਂ ਹਮੇਸ਼ਾ ਹੀ ਲੜਕਿਆਂ ਦੀ, ਪੁੱਤਾਂ ਦੀ ਲੋਹੜੀ ਮਨਾਈ ਜਾਂਦੀ ਸੀ, ਅੱਜ ਜਿਹੜੀ ਬਰਾਬਰਤਾ ਧੀਆਂ ਦੀ ਲੋਹੜੀ ਮਨਾ ਕੇ ਦਿੱਤੀ ਜਾ ਰਹੀ ਆ। ਇਸ ਉਪਰਾਲੇ ਲਈ ਜਿੰਨੀ ਸ਼ਲਾਘਾ ਸਰਬ ਨੌਜਵਾਨ ਸਭਾ ਦੀ ਕਰ ਲਈਏ, ਬਹੁਤ ਘੱਟ ਆ। ਔਰ ਆਓ ਰਲ ਮਿਲ ਕੇ ਇਹ ਉਪਰਾਲਾ ਸਾਰੇ ਸਮਾਜ ਅੰਦਰ, ਸਾਰੇ ਦੇਸ਼ ਅੰਦਰ ਇਸੇ ਤਰ੍ਹਾਂ ਕਰਦੇ ਰਹੀਏ, ਤਾਂ ਜੋ ਅਸੀਂ ਇੱਕ ਚੰਗਾ ਸਿਸਟਮ ਕ੍ਰੀਏਟ ਕਰ ਸਕੀਏ, ਧੀਆਂ ਨੂੰ ਸਤਿਕਾਰ ਦੇ ਸਕੀਏ ਔਰ ਆਉਣ ਵਾਲੇ ਸਮੇਂ ਦੇ ਅੰਦਰ ਆਪਣੀਆਂ ਧੀਆਂ ਨੂੰ ਵੀ ਆਫੀਸਰ ਬਣਦਿਆਂ ਦੇਖ ਕੇ ਸਾਡਾ ਮਾਣ ਬਹੁਤ ਉੱਚਾ ਹੋਵੇਗਾ। ਸਭ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਧੀਆਂ ਨੂੰ ਬਰਾਬਰ ਸਤਿਕਾਰ ਦਈਏ।
ਉਪਰਾਲਾ ਸਰਬ ਨੌਜਵਾਨ ਸਭਾ ਦਾ ਕਿ ਅੱਜ ਨਵਜੰਮੀਆਂ ਧੀਆਂ ਦੀ ਲੋਹੜੀ ਮਨਾਉਣ ਲਈ ਔਰ ਇੱਥੇ ਦੇ ਜਿਹੜੇ ਅਪਾਹਜ ਔਰ ਬੇਸਹਾਰਾ ਲੋਕ ਨੇ, ਉਹਨਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਕਰਨ ਲਈ ਅੱਜ ਜਿਹੜਾ ਪ੍ਰੋਗਰਾਮ ਹੈ, ਗੁਰੂ ਨਾਨਕ ਬਿਰਧ ਆਸ਼ਰਮ, ਬਿਰਧ ਨੇਤਰਹੀਣ ਆਸ਼ਰਮ ਸਪਰੋੜ ਵਿਖੇ ਰੱਖਿਆ ਗਿਆ, ਜਿਸ ਦੇ ਵਿੱਚ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਬਹੁਤ ਬਹੁਤ ਹੀ ਸੁਚੱਜੇ ਤਰੀਕੇ ਨਾਲ 101 ਲੜਕੀਆਂ ਦੀ ਜਿਹੜੀ ਆ ਲੋਹੜੀ ਉਹ ਪਾਈ ਜਾ ਰਹੀ ਹੈ। ਅਸੀਂ ਜਿੱਥੇ ਸਭਾ ਦੇ ਸਾਰੇ ਜਿੰਨੇ ਵੀ ਮੈਂਬਰ ਨੇ ਔਰ ਪ੍ਰਧਾਨ ਸਾਹਿਬ ਨੇ, ਜਿੱਥੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਹੀ ਇੱਥੇ ਜਿਹੜੇ ਉਹਨਾਂ ਨੇ ਇਸ ਨੇਤਰਹੀਣ ਬਿਰਧ ਆਸ਼ਰਮ ਦੇ ਵਿੱਚ ਆ ਕੇ ਇਹ ਉਪਰਾਲਾ ਕਰਨ ਦਾ ਜਿਹੜਾ ਹਰ ਸਾਲ ਹੀ ਕਰਾਉਂਦੇ ਨੇ, ਉਹਨਾਂ ਦੇ ਇਸ ਸੁਚੱਜੇ ਜਿਹੜਾ ਕੰਮ ਲਈ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਅੱਜ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਸਪੈਸ਼ਲੀ ਮੈਂ ਜ਼ਿਕਰ ਕਰਨਾ ਚਾਹਾਂਗਾ ਸੁਖਵਿੰਦਰ ਸਿੰਘ ਜੀ ਪ੍ਰਧਾਨ, ਜੋ ਅੱਜ ਧੀਆਂ ਦੀ ਲੋਹੜੀ ਦਾ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਤੋ ਮੈਂ ਅਰਦਾਸ ਕਰਦਾ ਹਾਂ ਕਿ ਜਿਹੜੀਆਂ ਨਵਜੰਮੀਆਂ ਧੀਆਂ ਸਾਡੀਆਂ, ਇਹ ਇਨਸ਼ਾਅੱਲਾ ਖੁਸ਼ੀਆਂ ਮਾਣਨ, ਤਰੱਕੀਆਂ ਬਖਸ਼ੇ ਪਰਮਾਤਮਾ ਨੂੰ, ਪਰਮਾਤਮਾ ਸੋਹਣੀ ਸਿਹਤ ਬਖਸ਼ੇ ਉਹਨਾਂ ਨੂੰ।
ਅੱਜ ਦਾ ਦਿਨ ਬਹੁਤ ਹੀ ਵਡਭਾਗਾ ਦਿਨ ਹੈ, ਜਿੱਥੇ ਸਰਬ ਨੌਜਵਾਨ ਸਭਾ ਵੱਲੋਂ ਉਪਰਾਲੇ ਵੱਖ-ਵੱਖ ਟਾਈਮ ਤੇ ਵੱਖ-ਵੱਖ ਸਮੇਂ ਤੇ ਜਿਹੜੇ ਕੀਤੇ ਜਾਂਦੇ ਹਨ, ਪਰ ਉਹਨਾਂ ਦੇ ਨਾਲ ਨਾਲ ਅੱਜ ਜੋ ਲੋਹੜੀ ਦਾ ਤਿਉਹਾਰ ਜੋ ਬਿਰਧ ਆਸ਼ਰਮ ਨੰਗਲ ਵਿਖੇ ਮਨਾਇਆ ਜਾ ਰਿਹਾ। ਅਸੀਂ ਸਰਬ ਨੌਜਵਾਨ ਸਭਾ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਵੀ ਇਸ ਮੌਕੇ 'ਤੇ ਉਸਤਤ ਆਉਣ ਦਾ ਮੌਕਾ ਮਿਲਿਆ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਇਕੱਲੇ ਲੜਕਿਆਂ ਨੂੰ ਲੜਕਿਆਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ, ਉੱਥੇ ਹੀ ਸਰਬ ਨੌਜਵਾਨਾਂ ਵੱਲੋਂ ਉਪਰਾਲੇ ਵੱਲੋਂ ਧੀਆਂ ਦੀਆਂ ਵੀ ਲੋਹੜੀਆਂ ਮਨਾਈਆਂ ਜਾਂਦੀਆਂ। ਅਸੀਂ ਅੱਜ ਖੁਦ ਦੇਖ ਰਹੇ ਹਾਂ, ਜਿੱਥੇ ਲੋਕ ਉਤਸ਼ਾਹਤ ਹੋ ਕੇ ਪਹੁੰਚੇ ਨੇ, ਧੀਆਂ ਦੀਆਂ ਲੋਹੜੀਆਂ ਦੇ ਵਿੱਚ ਸ਼ਾਮਲ ਹੋਏ ਨੇ। ਅੱਜ ਅਸੀਂ ਜਿਹੜਾ ਇਹਨਾਂ ਦੇ ਨਾਲ ਨਾਲ ਸਾਨੂੰ ਵੀ ਮੌਕਾ ਮਿਲਿਆ, ਬੜੇ ਧੰਨਵਾਦੀ ਹਾਂ ਸਰਬ ਨੌਜਵਾਨ ਸਭਾ ਦੇ। ਧੰਨਵਾਦ ਜੀ।